ਅਵੇਲੇਬਲ ਚੈਰੀਆਂ ਹੁਣ ਆਪਾਂ ਦੇਖਦੇ ਹਾਂ ਆਪਾਂ ਕਿਸ ਤਰ੍ਹਾਂ ਤੋੜਦੇ ਹਾਂ।
ਮੈਂ ਕਿਹਾ ਘਰੇ ਤਾਂ ਫਰਿੱਜ ਚੋਂ ਠੰਡੀਆਂ ਕੱਢ ਕੇ ਖਾਂਦੇ ਆ।
ਲਾਲ ਲਾਲ ਪੱਕੀਆਂ ਪੱਕੀਆਂ ਤੋੜ ਤੋੜ ਖਾਓ, ਕਿਹੜਾ ਪੈਸਾ ਲੱਗਦਾ ਵੀ ਇੱਥੇ।
ਅੱਛਾ,
ਕਾਲਾ ਹੋਊਗਾ ਜ਼ਿਆਦਾ, ਉਨੀ ਜ਼ਿਆਦਾ ਸਵਾਦ।
ਹਾਂ ਹਾਂ। ਹਾਂਜੀ, ਤੁਹਾਡਾ ਸਵਾਗਤ ਹੈ Pind America ਚੈਨਲ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Brentwood City, California, cherry picking farm ਤੇ, ਕੈਲਸੀ ਚੈਰੀ ਪਿਕਿੰਗ ਫਾਰਮ। ਆਜੋ ਫਿਰ ਤੁਹਾਨੂੰ ਚੈਰੀਆਂ ਪਿਕ ਕਰਕੇ ਦਿਖਾਈਏ। ਆਜੋ ਜੀ। ਚੈਰੀਆਂ ਤੁਸੀਂ ਦੇਖੀਆਂ ਹੀ ਹੋਣੀਆਂ, ਆਪਣੇ ਇੰਡੀਆ ਵਿੱਚ ਵੀ ਹੈਗੀਆਂ, ਇੱਥੇ ਵੀ ਹੈ ਤੇ ਹਰ ਜਗ੍ਹਾ ਦੇ ਉੱਤੇ ਹੈ ਅਵੇਲੇਬਲ ਚੈਰੀਆਂ। ਹੁਣ ਆਪਾਂ ਦੇਖਦੇ ਹਾਂ ਆਪਾਂ ਕਿਸ ਤਰ੍ਹਾਂ ਤੋੜਦੇ ਹਾਂ, ਕੀ ਕੀ ਐਕਸਪੀਰੀਅੰਸ ਹੈਗਾ, ਕਿੱਦਾਂ ਲੋਕੀ ਤੋੜਦੇ ਆ ਚੈਰੀਜ਼ ਨੂੰ। ਆ ਦੇਖ ਲਓ, ਇਸ ਤਰ੍ਹਾਂ ਗੁੱਛੇ ਵੀ ਹੈਗੇ ਆ। ਚੈਨਲ ਆਪਣਾ ਦਾ ਨਾਮ ਹੈਗਾ Pind America. ਆ ਦੇਖੋ Pind America ਦੇ ਵਿੱਚ ਚੈਰੀਆਂ। ਆਹ ਚੈਰੀ ਤਾਂ ਖਰਾਬ ਲੱਗਦੀ ਹੈ, ਇਹ ਵੀ ਖਰਾਬ ਹੈ। ਚਲੋ ਆਪਾਂ ਵਧੀਆ ਵਧੀਆ ਚੁਗ ਲੈਂਦੇ ਹਾਂ। ਚਲੋ ਅੰਗਦ ਸਿੰਘ ਜੀ, ਚੈਰੀਆਂ ਦੇਖੀਏ। ਸਾਡੇ ਅੰਗਦ ਸਿੰਘ ਜੀ ਵੀ ਆਏ ਨੇ ਸਾਡੇ ਨਾਲ ਪਹਿਲੀ ਵਾਰ ਚੈਰੀਆਂ ਦੇਖਣ। ਹਾਂਜੀ, ਕਹਿੰਦੇ ਅੱਗੇ ਜਾਓ, ਇੱਧਰ ਹੈਗੀਆਂ ਚੈਰੀਜ਼। ਇਹ ਕੈਲਸੀ ਫਾਰਮ ਆ ਤੇ ਬਾਕੀ ਇੱਥੇ ਲੋਕੀ ਐਕਸਪੀਰੀਅੰਸ ਕਰਨ ਆਉਂਦੇ ਆ, ਬੱਚੇ ਆ, ਆਪਣੇ ਪੇਰੈਂਟਸ ਨਾਲ ਆਏ ਨੇ। ਦੇਖੋ ਚੈਰੀਜ਼ ਤੋੜ ਰਹੇ ਨੇ। ਜਿੰਨੀਆਂ ਖਾਣੀਆਂ ਇੱਥੇ ਫ੍ਰੀ ਹੈ, ਜਿੰਨੀਆਂ ਖਾਣੀਆਂ ਨੇ ਤੁਸੀਂ। ਜਿਹੜੀਆਂ ਖਾਣ ਤੋਂ ਬਾਅਦ ਤੁਹਾਡੇ ਪਿੱਛੇ ਬਚ ਜਾਂਦੀਆਂ ਨੇ, ਉਹ ਫਿਰ ਆਪਾਂ ਦੇਖਦੇ ਹਾਂ, ਬਾਸਕਟਸ ਇਹਨਾਂ ਨੇ ਦਿੱਤੀਆਂ ਨੇ। ਫਿਰ ਉਸ ਤੋਂ ਬਾਅਦ ਤੁਸੀਂ ਉਹ ਬਾਏ ਕਰ ਸਕਦੇ ਹੋ ਜਿੰਨੀਆਂ ਵੀ ਤੁਸੀਂ ਲੈ ਕੇ ਜਾਣੀਆਂ ਚਾਹੋ। Nice. <laughs> Hi, hi. Hello, how you like it?
Yeah, I like it.
Very good, very good.
Uh, How many pounds that would be?
Uh,
About two power.
About two pounds. Very nice.
don't have time.
ਤੇ ਗੋਰੇ ਤੋੜੀ ਜਾਂਦੇ ਆ, ਇੱਧਰ ਆਪਣੇ ਵੀ ਲੱਗੇ ਆ।
ਜਿਹੜੀਆਂ ਲਾਲ ਪਈਆਂ ਉਹ ਤੋੜ ਲਾਲ ਨਾ।
ਅੱਜ ਛੁੱਟੀ ਹੈ ਮੈਮੋਰੀਅਲ ਡੇ ਦੀ, ਇਹ ਦਾਦੀ ਪੋਤਾ ਵੀ ਲੱਗੇ ਆ। ਹਾਂਜੀ ਜੂਵੀ ਸਿੰਘ, ਮਿਲਿਆ ਕੁਛ?
ਹੈਲੋ।
ਹੂੰ ਹੂੰ
ਹੈਲੋ,
ਯਾ ਮਿਲ ਰਹੇ ਨੇ।
ਹੂੰ
ਕਿੰਨੀਆਂ ਤੋੜ ਲੀਆਂ? ਲੈ ਦੇਖੀਏ ਆਪਾਂ।
ਬਹੁਤ ਤੋੜ ਲਏ।
ਲੱਗੇ ਪਏ ਆ ਹਲੇ ਤਾਂ।
ਹੋ ਠੀਕ ਹੈ, ਠੀਕ ਹੈ, ਠੀਕ ਹੈ। ਕਿੱਦਾਂ ਲੱਗ ਰਿਹਾ ਫਿਰ?
Fun fun.
ਹਾਂ, ਆਹ ਸਾਰੀ ਸੰਗਤ ਨਾਲ ਹੀ ਅੱਜ
ਜੋ ਵੀ ਆ ਦੇਖ ਕਿੰਨੀ
ਆ ਗਿਆ ਦਾਦੀ।
ਛੁੱਟੀ ਹੈ। ਲੱਭ ਗਿਆ ਦਾਦੀ ਨੂੰ?
ਹੂੰ ਆ ਦੇਖ ਕਿੰਨੀਆਂ ਬਹੁਤ ਜ਼ਿਆਦੇ।
ਉਹ ਦੇਖੋ, ਆਹ ਵਾਲਾ ਦੇਖੋ, ਆਹ ਵਾਲਾ ਦੇਖੋ।
ਅੱਜ ਵੀ ਲੈ ਆ ਦੇਖ, ਆ ਦੇਖ ਕਿੰਨੀਆਂ।
ਹਾਂ
ਓ ਯਾ।
ਹਾਂ, ਕਿੱਦਾਂ ਮਾਤਾ?
ਬਹੁਤ ਵਧੀਆ।
ਉਹ ਠੀਕ ਹੈ, ਠੀਕ ਹੈ, ਠੀਕ ਹੈ। ਲਈ ਜਾਂਦੇ ਆ ਨਜ਼ਾਰੇ ਅਮਰੀਕਾ ਦੇ।
ਹੋਰ ਕੀ, ਇਹ ਤਾਂ ਬੜਾ ਵਧੀਆ ਹੈ।
ਵਧੀਆ
ਜਿੰਨੀਆਂ ਮਰਜ਼ੀ ਖਾਓ, ਬਾਕੀ ਫਿਰ ਵੇਟ ਕਰਾ ਕੇ ਲੈ ਜਾਓ।
ਠੀਕ। ਹਾਂ, ਕੀ ਕੀ ਕਹਿੰਦੇ ਸੰਦੀਪ? ਸੰਦੀਪ ਕੁਛ ਕਹਿੰਦੀ ਹੈ। ਹਾਂ, ਕੀ ਕਹਿੰਦੇ ਘਰੇ?
ਮੈਂ ਕਿਹਾ ਘਰੇ ਤਾਂ ਫਰਿੱਜ ਚੋਂ ਠੰਡੀਆਂ ਕੱਢ ਕੇ ਖਾਂਦੇ ਹੋ ਤੁਸੀਂ, ਬਾਹਰੋਂ ਰੱਖੀਆਂ ਹੋਏ ਵੀ ਨਹੀਂ ਖਾਂਦੇ।
ਹਾਂ, ਇਹਨੂੰ ਇੱਥੇ ਤੋੜ ਤੋੜ ਖਾਂਦੇ ਆ ਹਨਾ, ਗਰਮ ਗਰਮ ਤਾਜ਼ੀਆਂ ਨੇ।
ਹਮ।
ਲੱਭ ਲੱਭ ਕੱਢਦੀ ਹੈ ਮਾਤਾ, ਤੋੜ ਕੇ ਲੈ।
ਹੋਰ ਪੁੱਤ, ਬਹੁਤ ਸੋਹਣੀਆਂ ਨੇ। ਇਹ ਦੇਖ, ਸਾਰੀਆਂ ਕਿੰਨੇ ਸੋਹਣੀਆਂ ਲੱਗੀਆਂ ਨੇ ਕਾਲੀਆਂ।
Hey, how's doing?
Hey, how are you?
Good, good, good. Do you know what's the how, how long it'll take to grow? ਕਿੰਨਾ ਟਾਈਮ ਲੱਗਦਾ ਗਰੋ ਕਰਨ ਲਈ?
Uh, you can put them in. They call three eighths stock when it comes in about the size of my thumb the first year, and then it's not going to produce.
hmm
It takes about three years.
ਹਾਂਜੀ ਸਰਦਾਰ ਸਾਹਿਬ, ਮਿਲਿਆ ਕੁਛ?
ਹਾਂਜੀ ਹਾਂਜੀ
ਉਹ ਵਾਹ, ਆਹ ਦੇਖੋ ਜੀ, ਬੜੀਆਂ ਸੋਹਣੀਆਂ ਸੋਹਣੀਆਂ ਲੈ ਕੇ ਆਏ ਨੇ। ਇਹ ਆਪਾਂ ਨੂੰ ਬਿਨਾਂ ਧੋਤੇ ਵੀ ਖਾ ਸਕਦੇ ਹਾਂ। ਓਕੇ, ਜਿੱਦਾਂ ਉਹ ਬਾਈ ਨਾਲ ਗੱਲ ਕਰਦੇ ਪਏ ਸੀ ਗੋਰੇ ਨਾਲ, ਉਹ ਕਹਿੰਦਾ ਇਹ ਇਰੀਗੇਸ਼ਨ ਸਿਸਟਮ ਹੈ, ਡ੍ਰਿਪ ਸਿਸਟਮ ਹੈ, ਇਹਦੇ ਵਿੱਚ ਪਾਣੀ ਲੱਗਦਾ ਹੈ। ਸੋ ਸਾਰੇ ਕਿਤੇ ਪਾਣੀ ਖਿਲਾਰਨ ਦੀ ਲੋੜ ਨਹੀਂ। ਆ ਜੜ੍ਹਾਂ ਦੇ ਵਿੱਚ ਪਾਣੀ ਪੈਂਦਾ ਰਹਿੰਦਾ ਚੈਰੀਆਂ ਦੇ। ਕੁਛ ਚੈਰੀਆਂ ਟਰੀਜ਼ ਦੀ ਏਜ ਹੈਗੀ ਹੈ ਥ੍ਰੀ ਇਅਰਸ, ਕੁਛ ਦੀ ਫਾਈਵ ਇਅਰਸ ਹੈਗੀ ਹੈ। ਇਹ ਕਲਰ ਦੇ ਮੁਤਾਬਕ ਇਹਨਾਂ ਨੂੰ ਆਈਡੀਆ ਲੱਗ ਜਾਂਦਾ ਹੈ ਵੀ ਇਹ ਕਿੰਨਾ ਪੁਰਾਣਾ। ਜਿਵੇਂ ਇਹਦੇ ਤੇ ਰੈੱਡ ਕਲਰ ਹੈ, ਉਹਦੇ ਤੇ ਕੁਛ ਡਿਫਰੈਂਟ ਕਲਰ ਹੈ। ਉੱਪਰੋਂ ਇਹ ਛੋਟੇ ਸਾਈਜ਼ ਦੇ ਤਾਂ ਰੱਖੇ ਆ ਟਰੀਜ਼ ਦੇ, ਇਹਨੂੰ ਪ੍ਰੂਨ ਕਰ ਦਿੰਦੇ ਆ, ਕੱਟ ਦਿੰਦੇ ਆ। ਸੋ ਕੱਟਣ ਕਰਕੇ ਇਹਨਾਂ ਦਾ ਸਾਈਜ਼ ਜ਼ਿਆਦਾ ਵਾਧਾ ਨਹੀਂ ਹੈਗਾ, ਸੋ ਇਹ ਨੀਚੋਂ ਤੋੜ ਲੈਂਦੇ ਆ ਲੋਕੀ ਮਤਲਬ ਯਾ। ਸੋ ਇਹ ਹੱਥਾਂ ਨਾਲ ਤੋੜੀਆਂ ਜਾ ਸਕਦੀਆਂ ਨੇ ਚੈਰੀਜ਼ ਜਿਹੜੀਆਂ ਹੈਗੀਆਂ, ਇਹਨਾਂ ਲਈ ਲੈਡਰਸ ਲੈਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਕੁਝ ਜਿਹੜੇ ਵੱਡੇ ਹੈਗੇ ਆ, ਫਾਈਵ ਇਅਰਸ ਓਲਡ ਵੀ ਹੈਗੇ ਆ। ਸੋ ਆਹ ਇਰੀਗੇਸ਼ਨ ਸਿਸਟਮ ਹੈ, ਪਾਣੀ ਦਾ ਸਿਸਟਮ ਜਿਹੜਾ ਹੈਗਾ ਰੱਖਿਆ ਹੋਇਆ। ਸੋ ਥੱਲੇ ਵੀ ਡਿੱਗਦੇ ਨੇ। ਸਾਹਮਣੇ ਕਮਰਸ਼ੀਅਲ ਫਾਰਮ ਵੀ ਹੈਗਾ, ਜਿਹੜਾ ਕਹਿੰਦੇ ਪੌੜੀਆਂ ਲਾ ਕੇ ਚੱਕਣਾ ਪੈਂਦਾ, ਬਟ ਯੂਜ਼ਲੀ ਇਹ ਹੱਥਾਂ ਨਾਲ ਹੀ ਟੁੱਟ ਜਾਂਦਾ। ਇਹਦਾ ਜਾਨਵਰ ਵੀ ਲਾ ਕੇ ਲੈ ਜਾਂਦੇ ਆ ਤੋੜ ਕੇ ਇਹਨਾਂ ਨੂੰ, ਸੁੱਕ ਵੀ ਜਾਂਦੀ ਹੈ। Then ਫਿਰ ਇਹਦਾ ਸੋਲੂਸ਼ਨ ਕੀ ਹੈ ਇੱਥੇ? ਫਿਰ ਇਹ ਨਵੀਂ ਲਾ ਲੈਂਦੇ ਆ ਇੱਥੇ ਆਪਾਂ। ਹਾਂਜੀ, ਬੜਾ ਵੈਲ ਆਰਗੇਨਾਈਜ਼ ਤਰੀਕੇ ਨਾਲ ਖੇਤੀ ਕਰਦੇ ਆ ਲੋਕੀ ਇੱਥੇ ਅਮਰੀਕਾ ਦੇ। ਆ ਦੇਖੋ, ਭਰੀ ਜਾਂਦੇ ਆ ਬਾਲਟੀਆਂ ਆਪਣੀਆਂ। ਜਿਹੜਾ ਇਹਨਾਂ ਦਾ ਵਿੱਚੋਂ ਡਿਸਟੈਂਸ ਆ ਇੱਕ ਬੂਟੇ ਤੋਂ ਦੂਸਰੇ ਬੂਟੇ ਤੱਕ ਦਾ, ਐਵਰੇਜ ਜਿਹੜਾ ਹੈਗਾ ਪੰਦਰਾਂ ਫੁੱਟ ਦੇ ਉੱਤੇ ਇਹਨਾਂ ਨੇ ਰੱਖਿਆ ਹੋਇਆ। ਤੇ ਆ ਦੇਖੋ, ਬਾਪੂ ਜੀ ਨਾਲ ਗੱਲਬਾਤ ਕਰਦੇ ਆ ਵੀ ਲਈ ਜਾਂਦੇ ਨਜ਼ਾਰੇ ਚੈਰੀਆਂ ਦੇ। ਹਾਂਜੀ ਬਾਪੂ ਜੀ, ਕਿੱਦਾਂ ਫਿਰ?
ਵਧੀਆ ਆ, ਲਾਲ ਲਾਲ ਪੱਕੀਆਂ ਪੱਕੀਆਂ ਤੋੜ ਤੋੜ ਖਾਓ, ਕਿਹੜਾ ਪੈਸਾ ਲੱਗਦਾ ਵੀ ਇੱਥੇ।
ਅੱਛਾ, ਹਾਂ, ਠੀਕ ਹੈ, ਠੀਕ ਹੈ। ਨਹੀਂ, ਪੈਸੇ ਤਾਂ ਬਾਅਦ ਚ ਲਿਜਾਣ ਵੇਲੇ ਲੱਗਣਗੇ।
ਤੋੜੀ ਜਾਓ ਜਿਹੜਾ ਖਾਈ ਜਾਓ, ਤੋੜ ਕੇ ਜਿਹੜੇ ਲੈ ਜਾਓਗੇ, ਜਾਨਵਰਾਂ ਖਾਈ ਜਾਂਦੇ ਨੇ, ਵਧੀਆ।
ਆਹ ਜਾਨਵਰਾਂ ਨੇ ਖਾਧੀਆਂ ਪਈਆਂ ਨੇ। ਹੂੰ ਹੂੰ ਹੂੰ
ਬੜੇ ਲੋਕ ਨਜ਼ਾਰੇ ਲੈਂਦੇ ਨੇ ਬਾਈ। ਹਾਂ, ਕਿਤੇ ਵੀਡੀਓ ਦੇਖ ਕੇ ਆਏ ਤਾਂ ਕਹਿ ਨਾ ਦਿਓ ਵੀ ਕਿਤੇ ਉੱਥੇ ਜਾ ਕੇ ਅਮਰੀਕਾ ਜਾ ਕੇ ਬੇਰੀਆਂ ਹੀ ਤੋੜਦੇ ਤੇ ਅਸੀਂ ਤਾਂ ਖਾਣ ਆਇਆ।
ਹਾਂ, ਠੀਕ ਹੈ। ਇੰਡੀਆ ਵਾਲਿਆਂ ਦੀ ਪਹਿਲਾਂ ਫਿਕਰ ਪੈ ਗਈ ਵੀ ਇੰਡੀਆ ਜਾਣਾ, ਕਿਤੇ ਕਹੋ ਤੇ ਚੈਰੀਆਂ ਤੋੜਨ ਤੇ ਲਾਇਆ ਸੀ ਬਾਪੂ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ। ਬਾਪੂ ਸਾਡਾ ਭਾਈ ਖਾਣ ਹੀ ਆਇਆ ਚੈਰੀਆਂ। ਠੀਕ ਆ, ਦੇਖੋ ਜੀ, ਵਾਹ।
ਔਰ ਤੁਹਾਨੂੰ ਇੱਕ ਚੀਜ਼ ਦਿਖਾਈਏ, ਇੱਥੋਂ ਦੇਖੋਗੇ ਤਾਂ ਐਂ ਲੱਗਦਾ ਵੀ ਦਰਖਤ ਤੇ ਬਹੁਤ ਘੱਟ ਨੇ, ਪਰ ਮਾੜਾ ਜਿਹਾ ਪੱਤੇ ਨੂੰ ਚੱਕੋ ਤਾਂ ਹਾਂ ਦੇਖੋ ਗੁੱਛੇ ਲੱਗੇ ਹੋਏ।
ਹਾਂਜੀ, ਕਿਵੇਂ ਕਹਿੰਦੇ? ਹੂੰ ਹੂੰ ਬੱਲੇ ਬੱਲੇ ਬੱਲੇ, ਭਰਿਆ ਪਿਆ।
ਇਹ ਟਾਹਣੀ ਨੀਚੇ ਤੱਕ ਭਰੀ ਹੋਈ ਹੈ, ਐਂ ਸਾਰਾ ਨੀਚੇ ਨੇ।
ਹੂੰ
ਆ ਦੇਖੋ
ਹੂੰ ਹੂੰ
ਇੱਧਰ ਆਈਆਂ ਟਾਹਣੀਆਂ ਵੀ, ਇਹ ਤੋੜਨੀਆਂ ਨੇ ਤਾਂ ਆਈਆਂ ਜੀਆਂ ਪੱਕੀਆਂ।
ਸਾਰੇ ਫੁੱਲ ਹੈ।
ਜਿੰਨਾ ਇਹਦਾ ਰੰਗ ਕਾਲਾ ਹੋਊਗਾ ਜ਼ਿਆਦਾ, ਓਨੀ ਜ਼ਿਆਦਾ ਸਵਾਦ।
ਹੂੰ ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ। ਇੱਥੇ ਮੈਂ ਪਿੱਛੇ ਦੇਖਦਾ ਪਿਆ ਸੀ ਇੱਕ, ਜਿਹੜੀਆਂ ਹਲੇ ਰੈਡੀ ਨਹੀਂ ਹੋਈਆਂ ਚੈਰੀਆਂ, ਉਹਨਾਂ ਦਾ ਕਲਰ ਤੁਹਾਨੂੰ ਮੈਂ ਦਿਖਾਵਾਂ ਕਿਸ ਤਰ੍ਹਾਂ ਦਾ ਸੀਗਾ। ਯੈਲੋਇਸ਼ ਕਰਕੇ ਸੀਗਾ। ਹਾਂ ਸੀਗਾ। ਇਹ ਜਿਹੜੀਆਂ ਹੁਣ ਰੈਡੀ ਹੋਣ ਤੋਂ ਪਹਿਲਾਂ ਦਾ ਕਲਰ ਇਹਨਾਂ ਦਾ, ਜਦੋਂ ਰੈਡੀ ਨਹੀਂ ਹੋਈਆਂ, ਪੀਲੇ, ਥੋੜਾ ਜਿਹਾ ਪੀਲੇ ਦੇ ਕਲਰ ਦੇ ਵਿੱਚ ਹੈ ਇਹ, ਰੈੱਡ ਦੇ ਵਿੱਚ। ਐਂਡ ਇਧਰੋਂ ਥੋੜਾ ਲਾਈਟ ਪੈਂਦੀ ਹੈ, ਬਟ ਯਾ ਆਹ ਕਲਰ ਇਹਨਾਂ ਦਾ ਪਹਿਲਾਂ ਚੈਰੀਆਂ ਦਾ ਹੈਗਾ। ਹਾਂਜੀ, ਚੈਰੀਆਂ ਜੇ ਥੋੜੇ ਉੱਪਰੋਂ ਤੋੜਨੀਆਂ ਤਾਂ ਪੌੜੀਆਂ ਤੇ ਚੜ੍ਹ ਕੇ। ਬੇਸਿਕਲੀ ਜਿਹੜੇ ਕਮਰਸ਼ੀਅਲ ਫਾਰਮਸ ਹੈਗੇ ਆ, ਉੱਥੋਂ ਚੈਰੀਆਂ ਜਿਹੜੀਆਂ ਹੈਗੀਆਂ ਪੌੜੀਆਂ ਤੇ ਚੜ੍ਹ ਕੇ ਤੋੜਦੇ ਆ। ਇਹਦਾ ਇੱਕ ਆਪਾਂ ਵੀਡੀਓ ਬਣਾਉਣ ਦੇ ਚੱਕਰ 'ਚ ਤੁਹਾਨੂੰ ਦਿਖਾਤੀ, ਤੇ ਸੱਟ ਨਾ ਲੱਗ ਜੇ, ਥੱਲੇ ਉਤਰੀਏ। ਆ ਦੇਖੋ, ਵਾਹ ਜੀ ਵਾਹ। ਇੱਧਰ ਕਿੰਨੇ ਲੋਕੀ ਆਏ ਆ ਚੈਰੀਆਂ ਤੋੜਨ ਨੂੰ, ਤੁਸੀਂ ਤੁਸੀਂ ਮੇਰੇ ਪਿੱਛੇ ਦੇਖਦੇ ਹੋ। ਆ ਚੈਰੀਆਂ ਦੇ ਖੇਤ ਦੇ ਨਾਲ ਆਪਾਂ ਨਜ਼ਰ ਮਾਰੀਏ, ਆ ਰੋਡ ਜਾਂਦੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕੱਚਾ ਪਹਾ, ਮੋਟਰ ਨੂੰ ਜਾਂਦਾ। ਆ ਜਿਹੜੇ ਹੈਗੇ ਆਲੂ ਬੀਜੇ ਆ। Then ਉਹ ਪਹਾੜਾਂ ਦਾ ਨਜ਼ਾਰਾ ਵੀ ਕੋਲੇ ਸਾਈਡਾਂ ਤੇ। ਆਹ ਥੱਲੇ ਦੇਖ ਕੇ ਇੱਥੇ ਲੱਗਦਾ ਪਿੰਡ ਹੀ ਹੈਗੇ ਆ ਆਪਣੇ, ਆਪਾਂ ਕਿਤੇ ਪਿੰਡ ਹੀ ਤੁਰੇ ਫਿਰਦੇ ਆ। ਆਹ ਦੇਖੋ ਚਿੜੀ ਛੋਟੀ। ਆਹ ਸਾਰੇ ਕਿਸਾਨ ਥੱਕ ਕੇ ਬਹਿ ਗਏ ਲੱਗਦਾ ਹੁਣ।
ਹਾਂ ਜੀ, ਹਾਂ।
ਹਾਂਜੀ, ਉਹ ਨਹੀਂ ਥੱਕਿਆ?
ਮੈਂ ਨਹੀਂ ਥੱਕਿਆ।
ਕਿੰਨੀਆਂ ਤੋੜ ਲਈਆਂ ਫਿਰ?
ਬਹੁਤ।
ਆਹ ਤੋੜ
ਹਾਂ,
ਚਾਲੀ ਕੁ ਡਾਲਰ ਦੀਆਂ ਹੋਣਗੀਆਂ ਇਹ।
ਕਿੰਨੇ ਕਿੰਨੇ ਨੂੰ ਪਾਉਂਡ ਦਿੰਦੇ ਇੱਥੇ?
ਆ ਆ ਦਸ ਪਾਉਂਡ ਹੋਣੀ, ਸੋ ਚਾਲੀ ਡਾਲਰ।
ਚਾਰ ਡਾਲਰ, ਚਾਰ ਡਾਲਰ।
ਅੱਛਾ, ਚਾਰ ਡਾਲਰ ਨੂੰ ਪਾਉਂਡ ਹੈ ਜੀ ਉਰੇ, ਹਨਾ? ਜਿਹੜੀ ਇਹ ਆਪਾਂ ਨੂੰ ਰੈਡੀ ਮਿਲਣੀ ਹੈ ਬਾਸਕਟ, ਚਾਰ ਡਾਲਰ ਨੂੰ ਪਾਉਂਡ।
ਨਹੀਂ, ਤਾਂ ਲਾਈਕ ਪੰਦਰਾਂ ਹੈ।
ਠੀਕ ਹੈ ਜੀ, ਵੈਰੀ ਨਾਈਸ। ਲਓ ਜੀ, ਆਹ ਅੱਜ ਆਪਾਂ ਲੈ ਚੱਲਦੇ ਹਾਂ ਘਰ ਨੂੰ। ਇਹ ਸਾਡੇ ਨੂੰ ਕਹਿੰਦੇ ਸੀਗੇ ਪੌਂਡ, ਕੀ ਕਹਿੰਦੇ ਸੀ ਇਹਨੂੰ, ਕੀ ਕਹਿੰਦੇ ਸੀ ਇਹਨੂੰ? ਟੈਮ ਟੈਂਪੂ ਸ਼ਾਇਦ। ਯਾ ਇੱਥੇ ਹੀ ਕਹਿੰਦੇ ਤੁਸੀਂ ਅਮਰੀਕਾ 'ਚ?
ਲੇਡੀ ਬੱਗ।
ਹਾਂ, ਇੱਥੇ ਦਾ ਹੈਗਾ ਇਹ ਲੇਡੀ ਬੱਗ। ਚੱਲ ਵੀ ਸ਼ੇਰਾ, ਉੱਡ ਜਾ।
A few Chelands and a few black Tartarians, but they're these little, they're those little ones growing up in between that I just for
Sticky ones. Right.
So
That's just for pollen.
pollination.
yeah, you have ten kinds basically.
Yeah.
There's give or take ten kinds, but I mean, there's only a
ten kinds, wow.
Yeah.
couple ripe at any one time, and.
All right, nice.
Yeah. Pretty cool.
Thank you.
ਸੋ ਚੈਰੀਆਂ ਦੀਆਂ ਕਿਸਮਾਂ ਕਹਿੰਦੇ ਬਹੁਤ ਹੈ, ਬਟ ਓਵਰਆਲ ਜਿਹੜੀਆਂ ਇੱਥੇ ਚੈਰੀਜ਼ ਇਹਨਾਂ ਨੇ ਲਾਈਆਂ ਨੇ, ਦਸ ਕਿਸਮ ਦੀਆਂ ਵੈਰਾਈਟੀਜ਼ ਇਹਨਾਂ ਨੇ ਲਾਈਆਂ ਨੇ, ਦਸ ਕਿਸਮ ਦੀਆਂ ਵੈਰਾਈਟੀਜ਼ ਚੈਰੀਜ਼ ਦੀਆਂ ਹੈਗੀਆਂ। ਸੋ it's pretty good. ਉਹਨੂੰ ਵੀ ਕਾਊਂਟ ਕਰਨ ਨੂੰ ਟਾਈਮ ਲੱਗ ਗਿਆ ਵੀ ਕਿਹੜੀ ਕਿਹੜੀ ਕਿਸਮ ਇੱਥੇ ਲਾਈ ਹੈ ਇਹਨਾਂ ਨੇ ਚੈਰੀਜ਼ ਦੀ। ਪ੍ਰੀਟੀ ਗੁੱਡ, ਬਹੁਤ ਵਧੀਆ ਲੱਗਾ ਸਿਸਟਮ ਜਿਹੜਾ ਇਹਨਾਂ ਨੇ ਬਣਾਇਆ। ਇੱਥੇ ਲੋਕਾਂ ਨੂੰ ਥੋੜ੍ਹਾ ਆ ਕੇ ਆਪਣਾ ਐਕਸਪੀਰੀਅੰਸ ਵੀ ਕਰ ਲੈਂਦੇ ਆ ਜਿਨ੍ਹਾਂ ਦੇ ਕੋਲ ਖੇਤ ਜਾਂ ਖੇਤੀ ਨਹੀਂ ਹੈਗੀ। ਤੇ ਬਾਕੀ ਖਾਣ ਦਾ ਨਜ਼ਾਰਾ ਤੇ ਬੱਚਿਆਂ ਨੂੰ ਵੀ ਪਤਾ ਲੱਗ ਜਾਂਦਾ ਭਾਈ ਚੈਰੀਆਂ ਜਿਹੜੀਆਂ ਹੈਗੀਆਂ ਬੂਟਿਆਂ ਤੇ ਲੱਗਦੀਆਂ ਨੇ, ਧਰਤੀ 'ਚੋਂ ਨਹੀਂ ਉੱਗਦੀਆਂ ਹੈਗੀਆਂ। ਨਹੀਂ ਤਾਂ ਫਿਰ ਨਿਆਣਿਆਂ ਨੂੰ ਵੀ ਨਹੀਂ ਪਤਾ ਲੱਗਦਾ, ਸਪੈਸ਼ਲੀ ਅਮਰੀਕਾ ਦਿਆਂ ਨੂੰ, ਵੀ ਭਾਈ ਜਿਹੜੀਆਂ ਚੈਰੀਆਂ ਨੇ ਇਹ ਉੱਪਰ ਉੱਗਦੀਆਂ ਨੇ ਬੂਟਿਆਂ ਦੇ ਜਾਂ ਕਿਤੇ ਆਲੂ ਵਾਂਗੂ ਧਰਤੀ 'ਚ ਤਾਂ ਨਹੀਂ ਹਰੀਆਂ ਹੁੰਦੀਆਂ। ਠੀਕ ਹੈ ਜੀ। ਲਓ ਜੀ, ਆਹ ਸੀਗਾ ਚੈਰੀਜ਼ ਦਾ price, cherries you pick four L B. L Bs ਚ ਉਰੇ ਅਮਰੀਕਾ ਦੇ ਵਿੱਚ ਐਲ ਬੀਜ਼ ਦੇ ਵਿੱਚ ਚੱਲਦਾ। ਜੇ ਆਪਾਂ ਇੰਡੀਆ ਦਾ ਕਿਲੋ ਲਾ ਲਈਏ ਤਾਂ ਦੋ ਪੁਆਇੰਟ ਦੋ, ਦੋ ਪੁਆਇੰਟ ਦੋ ਐਲ ਬੀ ਦਾ ਇੱਕ ਕਿਲੋ ਬਣਦਾ। ਫਿਰ ਜਿਹੜਾ ਉੱਥੋਂ ਇਕੱਠਾ ਕਰਕੇ ਲੈ ਕੇ ਆਉਂਦੇ ਨੇ ਚੈਰੀਜ਼, ਫਿਰ ਇਹ ਇੱਥੇ ਜਿਹਨੂੰ ਕਹਿੰਦੇ ਨੇ ਆ ਕੇ ਜਿੱਦਾਂ ਲੋਕੀ ਪੇ ਕਰੀ ਜਾਂਦੇ ਨੇ ਤੇ ਫਿਰ ਇਹ ਕੈਸ਼ ਕਾਊਂਟਰ ਦੇ ਉੱਤੇ ਆਪਣੇ ਪੈਸੇ ਪੇ ਕਰਦੇ ਰਹਿੰਦੇ ਆ।
Yummy, yum. Me too.
Me too.
ਹਾਂਜੀ, ਹੋ ਗਈਆਂ ਆਪਣੀਆਂ, ਲੈ ਲਈਆਂ? ਕਿੰਨੀਆਂ ਹੋ ਗਈਆਂ?
ਚਾਲੀ ਡਾਲਰ ਦਸ।
ਚਾਲੀ ਡਾਲਰ ਦਸ ਪਾਉਂਡ। ਇਹ ਸਾਡਾ ਮੈਥ ਗਾਇਆ, ਇਹਨੂੰ ਫਿਰ ਸਾਰਾ ਪਤਾ ਯੂਵੀ ਸਿੰਘ ਨੂੰ। ਠੀਕ ਹੈ ਯੂਵੀ ਸਿੰਘ।
Yeah, so like th- this is closed off, so next week that'll be open.
Thank you, thank you.
You want to try one more?
Thank you. You like it?
Yeah, I like.
It was good. Good experience. Very nice. See you next time. <laughs> ਚਲੋ ਜੀ, ਇਹ ਸੀ ਸਾਡਾ ਅੱਜ ਦਾ ਦਿਨ ਤੇ ਬਾਕੀ ਫਿਰ ਕਰਦੇ ਹਾਂ ਗੱਲਬਾਤ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇੱਥੇ ਤੇ ਬੜਾ ਵਧੀਆ ਕੋਆਪਰੇਟਿਵ ਸਟਾਫ ਸੀਗਾ ਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ। Thank you so much, guys. Thank you. Take care ਜੀ। ਮਿਲਦੇ ਹਾਂ ਨਵੇਂ ਬਲੌਗ, ਨਵੇਂ ਵੀਡੀਓ ਦੇ ਵਿੱਚ ਤੇ ਨਵੇਂ ਦਿਨ। Please like, share and subscribe. America ਦੀਆਂ ਗੱਲਾਂ ਬਾਤਾਂ ਆਪਾਂ ਕਰਦੇ ਰਿਹਾ ਕਰਾਂਗੇ ਤੇ ਲਾਈਕ ਕਰੋ ਤੁਹਾਡਾ ਆਪਣਾ ਚੈਨਲ Pind America. ਠੀਕ ਹੈ ਜੀ, ਧੰਨਵਾਦ।